ਫਿਰ ਤੋਂ ਬਣੇ ਬਾਈ ਮੀਂਹ ਦੇ ਤੇ ਹਨੇਰੀ ਦੇ ਚਾਂਸ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਕਰਦੇ ਆਂ ਬਾਈ ਗੱਲ। ਸਭ ਤੋਂ ਪਹਿਲਾਂ ਨਾਲ ਜੁੜੇ ਬਾਈ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਈ ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੌੜਾਂ ਵਾਲਾ। ਆਪਣੇ ਨਾ ਬਾਈ ਪੇਜ ਦੇ ਵਿੱਚ ਹੈਗੀ ਆ ਥੋੜ੍ਹੀ ਜਿਹੀ ਪ੍ਰੋਬਲਮ, 18 ਤਰੀਕ ਤੋਂ ਬਾਅਦ ਵੀਰੇ ਉਹ ਪੇਜ ਆ ਜਿਹੜਾ ਆਪਣਾ ਖੁੱਲੂਗਾ ਤੇ ਅਪਡੇਟ ਲੈ ਕੇ ਆਏ ਆ ਬਾਈ ਮੌਸਮ ਦੇ ਸੰਬੰਧ ਵਿੱਚ। ਇੱਕ ਸਿਸਟਮ ਆ ਬਾਈ ਜਿਹੜਾ ਲੱਗਣ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਮਤਲਬ ਆਪਾਂ ਇਹ ਕਹਿ ਲਓ ਵੀ 16, 17, 18 ਤੇ 19 ਸਤੰਬਰ ਦੇ ਦਰਮਿਆਨ, ਠੀਕ ਹੈ ਬਾਈ। ਉਹ ਜਿਹੜਾ ਸਿਸਟਮ ਆ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਵਿੱਚ ਵੀਰੇ ਮੀਂਹ ਦੇ ਸਕਦਾ, ਨਾਲ ਕਈ ਥਾਵਾਂ ਦੇ ਵਿੱਚ ਤੇਜ਼ ਹਵਾ ਹਨੇਰੀ ਚੱਲ ਸਕਦੀ ਆ। ਹੁਣ ਕਿੱਥੇ ਕਿੱਥੇ ਵੀਰੇ ਕਿੰਨਾ ਕੁ ਮੀਂਹ ਪਊਗਾ, ਕਿੱਥੇ ਹਵਾ ਦੀ ਰਫ਼ਤਾਰ ਕਿੰਨੀ ਕੁ ਰਹੂਗੀ ਬਾਈ, ਉਹਦੇ ਬਾਰੇ ਅਪਡੇਟ ਦੇਣੀ ਆ। ਤੇ ਪੁਰੇ ਦੀ ਹਵਾ ਵੀਰੇ ਜਿਹੜੀ ਉਹ ਵੀ ਵਾਪਸੀ ਕਰੂਗੀ ਅੱਜ ਰਾਤ ਨੂੰ, ਤੇ ਪੁਰੇ ਦੀ ਜਿਹੜੀ ਰਫ਼ਤਾਰ ਆ ਬਾਈ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੀ ਤੇਜ਼ ਚੱਲੂਗੀ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੀਰੇ ਪੁਰੇ ਦੀ ਰਫ਼ਤਾਰ ਆ ਜਿਹੜੀ ਡਾਊਨ ਰਹੂਗੀ ਬਾਈ, ਉਹਦੇ ਸੰਬੰਧ ਵਿੱਚ ਅਪਡੇਟ ਦੇਣੀ ਹੈ। ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਵੀਡੀਓ ਨੂੰ, ਠੀਕ ਆ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ। ਸਭ ਤੋਂ ਪਹਿਲਾਂ ਵੀਰੇ ਗੱਲਬਾਤ ਕਰਦੇ ਹਾਂ ਆਪਾਂ ਪੁਰੇ ਦੀ। ਅੱਜ ਵੀਰੇ ਰਾਤ ਨੂੰ ਜਾਂ 12 ਕੁ ਵਜੇ ਤੋਂ ਬਾਅਦ ਮਤਲਬ ਆਪਾਂ ਕਹਿ ਲਓ ਕੇਂਦਰੀ ਪੰਜਾਬ ਦੇ ਵਿੱਚ, ਪੂਰਬੀ ਪੰਜਾਬ ਦੇ ਵਿੱਚ, ਪੁਆਧ ਏਰੀਏ ਦੇ ਵਿੱਚ ਤੇ ਉੱਤਰੀ ਪੰਜਾਬ ਦੇ ਵਿੱਚ ਪੁਰਾ ਬਾਈ ਜਿਹੜਾ ਖੁੱਲ੍ਹ ਕੇ ਵਗੂਗਾ। ਖੁੱਲ੍ਹ ਕੇ ਵਗਣ ਦਾ ਮਤਲਬ ਉਹਦੀ ਜਿਹੜੀ ਰਫ਼ਤਾਰ ਆ ਬਾਈ 25-30 ਕਿਲੋਮੀਟਰ ਤੋਂ ਲੈ ਕੇ 35 ਤੋਂ 40 ਕਿਲੋਮੀਟਰ ਹੋਊਗੀ ਵੀਰੇ ਪ੍ਰਤੀ ਘੰਟੇ ਦੀ, ਜਿਹੜਾ ਵੀਰੇ ਪੁਰਾ ਚੱਲਣਾ ਅੱਜ ਰਾਤ ਨੂੰ ਜਾਂ ਵੀਰੇ ਮਤਲਬ ਕੱਲ੍ਹ ਨੂੰ ਤੜਕਸਾਰ, ਜਿਹਦੇ ਵਿੱਚ ਫਿਰੋਜ਼ਪੁਰ, ਮੋਗਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਅਨੰਦਪੁਰ, ਰੋਪੜ, ਚੰਡੀਗੜ੍ਹ, ਮੋਹਾਲੀ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਮਲੇਰਕੋਟਲਾ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਤੇ ਤਰਨਤਾਰਨ। ਇਹਨਾਂ ਦੇ ਵਿੱਚ ਵੀਰੇ 16, 17, 18 ਤੇ 19 ਦੇ ਦਰਮਿਆਨ ਜਿਹੜੀ ਵੀਰੇ ਪੁਰੇ ਦੀ ਰਫ਼ਤਾਰ ਆ, ਉਹਦੀ ਜਿਹੜੀ ਉਹਦੀ ਰਫ਼ਤਾਰ ਆ ਬਾਈ ਉਹ ਹੋਇਆ ਕਰੂਗੀ 25-30 ਕਿਲੋਮੀਟਰ ਤੋਂ ਲੈ ਕੇ 35 ਤੋਂ 40 ਕਿਲੋਮੀਟਰ ਤੱਕ, ਠੀਕ ਆ। ਤੇ ਇਹਨਾਂ ਦੇ ਵਿੱਚ ਵੀਰੇ ਮਤਲਬ ਆਪਾਂ ਇਹ ਕਹਿ ਲਓ ਵੀ 17, 18, 19 ਅਤੇ 17, 18 ਤੇ 19 ਸਤੰਬਰ ਦੇ ਦਰਮਿਆਨ ਬਾਈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਈ ਥਾਵਾਂ ਦੇ ਵਿੱਚ ਕਿਤੇ ਹਲਕਾ ਤੇ ਕਿਤੇ ਦਰਮਿਆਨਾ ਜਿਹੜਾ ਮੀਂਹ ਆ ਬਾਈ ਉਹ ਰਿਕਾਰਡ ਹੋ ਸਕਦਾ 17, 18 ਤੇ 19 ਸਤੰਬਰ ਦੇ ਦਰਮਿਆਨ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਲਗਭਗ ਵੀਰੇ ਆਪਾਂ ਇਹ ਕਹਿ ਲਓ ਬਾਈ 50% ਏਰੀਏ ਵਿੱਚ ਇਹਨਾਂ ਦੇ ਵਿੱਚ ਮੀਂਹ ਪੈ ਸਕਦਾ, ਹੋ ਸਕਦਾ ਵੀਰੇ 50 ਤੋਂ 70% ਏਰੀਆ ਵੀ ਕਵਰ ਕਰ ਲੇ ਇਹਨਾਂ ਜ਼ਿਲ੍ਹਿਆਂ ਦਾ, ਜਿਵੇਂ ਮੋਗਾ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਅਨੰਦਪੁਰ, ਰੋਪੜ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਬਰਨਾਲਾ, ਠੀਕ ਆ ਵੀਰੇ, ਪਟਿਆਲਾ ਤੇ ਫਤਿਹਗੜ੍ਹ ਸਾਹਿਬ। ਇਹਨਾਂ ਦੇ ਵਿੱਚ ਬਾਈ ਕਿਤੇ ਹਲਕਾ ਤੇ ਕਿਤੇ ਦਰਮਿਆਨਾ ਜਿਹੜਾ ਮੀਂਹ ਆ ਬਾਈ ਉਹ ਦਸਤਕ ਦੇ ਸਕਦਾ 17, 18, 19 ਸਤੰਬਰ ਦੇ ਦਰਮਿਆਨ। ਕੱਲ੍ਹ ਨੂੰ ਯਾਨੀ ਕਿ 16 ਨੂੰ ਵੀ ਬਾਈ ਇੱਕਾ ਦੁੱਕਾ ਥਾਵਾਂ ਤੇ ਜਾਂ ਪੰਜ ਸੱਤ ਥਾਵਾਂ ਤੇ ਇਹਨਾਂ ਦੇ ਵਿੱਚ ਕਿਤੇ ਕਿਤੇ ਬੱਦਲ ਆ ਵੀਰੇ ਜਿਹੜਾ ਮੀਂਹ ਵਾਲਾ ਬਣ ਸਕਦਾ।
ਉਸ ਤੋਂ ਬਾਅਦ ਵੀਰੇ ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸਰਸਾ, ਫਤਿਹਾਬਾਦ, ਗੰਗਾਨਗਰ ਤੇ ਹਨੂਮਾਨਗੜ੍ਹ, ਇੱਥੇ ਵੀ ਵੀਰੇ ਕਾਰਵਾਈ ਹੋਊਗੀ, ਪਰ ਹੋਊਗੀ ਘੱਟ ਥਾਵਾਂ ਤੇ। ਇਹਨਾਂ ਦੇ ਵਿੱਚ ਬਾਈ ਕਿਤੇ ਸੜਕ ਜਿਹੀ ਗਿੱਲੀ ਕਰਨ ਵਾਲਾ ਮੀਂਹ ਦੇਖਣ ਨੂੰ ਮਿਲੂਗਾ ਬਾਈ, ਕਿਤੇ ਵਿਹੜੇ ਦੇ ਵਿੱਚ ਪਾਣੀ ਜਿਹਾ ਵੀ ਤੋਰੂਗਾ, ਉਹੋ ਜਿਹਾ ਵੀ ਜਿਹੜਾ ਮੀਂਹ ਆ ਬਾਈ ਉਹ ਦੇਖਣ ਨੂੰ ਮਿਲੂਗਾ। ਇੱਕ ਦੋ ਏਰੀਆ ਬਾਈ, ਇੱਕ ਦੋ ਪਿੰਡ ਉਹੋ ਜਿਹੇ ਵੀ ਹੋਣਗੇ ਜਾਂ ਇੱਕ ਦੋ ਏਰੀਆ ਉਹੋ ਜਿਹਾ ਵੀ ਹੋਊਗਾ ਜਿੱਥੇ ਵੀਰੇ ਮਾੜੇ ਮਾੜੇ ਪਰਨਾਲੇ ਵੀ ਚਲਾ ਸਕਦਾ ਬੱਦਲ। ਮਤਲਬ ਜਿਹੜੇ ਮੈਂ ਪਹਿਲੇ ਨੰਬਰ ਤੇ ਜ਼ਿਲ੍ਹੇ ਬੋਲੇ ਸੀ ਬਾਈ, ਉਹਨਾਂ ਦਾ ਏਰੀਆ ਕਵਰ ਹੋਊਗਾ 50 ਤੋਂ 70%। ਜਿਹੜੇ ਮੈਂ ਹੁਣ ਜ਼ਿਲ੍ਹੇ ਬੋਲੇ ਆ, ਇਹਨਾਂ ਦਾ ਏਰੀਆ ਕਵਰ ਹੋਊਗਾ ਵੀਰੇ 30 ਤੋਂ 40%, ਠੀਕ ਆ। ਇਹਨਾਂ ਦੇ ਵਿੱਚ ਹਨੇਰੀ ਦੀ ਰਫ਼ਤਾਰ ਬਾਈ ਮਤਲਬ ਆਪਾਂ ਕਹਿ ਲਓ 20 ਤੋਂ ਲੈ ਕੇ 30-35 ਕਿਲੋਮੀਟਰ ਤੱਕ ਰਹੂਗੀ ਤੇ ਜਿਹੜੇ ਪਹਿਲਾਂ ਬੋਲੇ ਸੀ ਉਹਨਾਂ ਦੇ ਵਿੱਚ ਜਿਹੜੀ ਹਨੇਰੀ ਦੀ ਰਫ਼ਤਾਰ ਆ ਬਾਈ, ਠੀਕ ਆ, ਉਹ ਰਹੂਗੀ 30 ਕਿਲੋਮੀਟਰ ਤੋਂ ਲੈ ਕੇ 50 ਕਿਲੋਮੀਟਰ ਤੱਕ। ਜਿਹੜਾ ਪੁਰਾ ਚੱਲਣਾ ਬਾਈ, ਉਹ ਵੀ ਕੇਂਦਰੀ ਪੰਜਾਬ, ਉੱਤਰੀ ਪੰਜਾਬ, ਪੂਰਬੀ ਪੰਜਾਬ ਤੇ ਪੁਆਧ ਦੇ ਵਿੱਚ ਪੁਰੇ ਦੀ ਰਫ਼ਤਾਰ 25-30 ਤੋਂ ਲੈ ਕੇ 35-40 ਕਿਲੋਮੀਟਰ ਤੱਕ ਹੋਊਗੀ। ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸਰਸਾ, ਫਤਿਹਾਬਾਦ, ਗੰਗਾਨਗਰ ਤੇ ਹਨੂਮਾਨਗੜ੍ਹ, ਇੱਥੇ ਦੱਖਣ ਦੀਆਂ ਤੇ ਪੁਰੇ ਦੀਆਂ ਹਵਾ ਚੱਲਣਗੀਆਂ ਬਾਈ, ਜਿਹਦੀ ਰਫ਼ਤਾਰ 10-15 ਕਿਲੋਮੀਟਰ ਤੋਂ ਲੈ ਕੇ 20-25 ਕਿਲੋਮੀਟਰ ਤੱਕ ਹੋਊਗੀ 16-17 ਦੇ ਦਰਮਿਆਨ। ਜਿਹੜੀ ਹਨੇਰੀ ਆ ਬਾਈ, ਆਪਾਂ ਇਹ ਕਹਿ ਲਓ ਵੀ ਕਿਤੇ 25 ਦੀ ਸਪੀਡ ਤੇ, ਕਿਤੇ 30 ਦੀ ਸਪੀਡ ਤੇ, ਕਿਤੇ 40 ਦੀ ਸਪੀਡ ਤੇ, ਕਿਤੇ 50 ਦੀ ਸਪੀਡ ਤੇ ਪੰਜਾਬ ਦੇ ਵਿੱਚ ਬਾਈ ਕਈ ਥਾਵਾਂ ਦੇ ਵਿੱਚ ਰਿਕਾਰਡ ਹੋਊਗੀ। ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ ਵੀਰੇ ਇਹਦੀ ਰਫ਼ਤਾਰ ਕਿਤੇ ਘੱਟ ਹੋਊਗੀ, ਕਿਤੇ ਵੱਧ ਹੋਊਗੀ, ਠੀਕ ਆ। ਮੀਂਹ ਆ ਬਾਈ ਜਿਹੜਾ, ਉਹ ਵੀ ਪੰਜਾਬ ਦੇ ਮਤਲਬ ਕਿਸੇ ਏਰੀਏ ਵਿੱਚ ਵੱਧ ਥਾਵਾਂ ਤੇ ਹੋਊਗਾ, ਕਿਸੇ ਏਰੀਏ ਵਿੱਚ ਘੱਟ ਥਾਵਾਂ ਤੇ ਹੋਊਗਾ ਬਾਈ। 17, 18, 19 ਸਤੰਬਰ ਦੇ ਦਰਮਿਆਨ ਬਾਈ ਪੱਛਮੀ ਸਿਸਟਮ ਆ ਜਿਹੜਾ ਪੰਜਾਬ ਨੂੰ, ਹਰਿਆਣੇ ਨੂੰ ਤੇ ਉੱਤਰੀ ਰਾਜਸਥਾਨ ਨੂੰ ਠੰਡੀ ਹਨੇਰੀ ਦੇ ਨਾਲ, ਠੀਕ ਆ ਬਾਈ, ਕਿਤੇ ਬਾਹਲੇ ਮੀਂਹ ਦੇ ਨਾਲ, ਕਿਤੇ ਥੋੜ੍ਹੇ ਮੀਂਹ ਦੇ ਨਾਲ ਪ੍ਰਭਾਵਿਤ ਕਰ ਸਕਦਾ, ਠੀਕ ਆ ਬਾਈ। ਸੋ ਕੱਲ੍ਹ ਨੂੰ ਮਾੜਾ ਮੋਟਾ ਵੀਰੇ ਮੌਸਮ ਖਰਾਬ ਹੋਊਗਾ ਤੇ ਅੱਧੇ ਕੁ ਪੰਜਾਬ ਦੇ ਵਿੱਚ ਪੁਰੇ ਦੀ ਹਵਾ ਵੀਰੇ ਜਿਹੜੀ ਉਹ ਕੱਲ੍ਹ ਨੂੰ ਖੁੱਲ੍ਹ ਕੇ ਚੱਲੂਗੀ ਤੇ ਜਿੱਥੇ ਚੱਲੂਗੀ ਬਾਈ 17, 18 ਤੇ 19 ਨੂੰ ਉੱਥੇ ਕਈ ਥਾਵਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਜਿਹੜਾ ਮੀਂਹ ਆ ਵੀਰੇ ਰਿਕਾਰਡ ਹੋਊਗਾ। ਸੋ ਇੰਨੀ ਕੁ ਬਾਈ ਬੇਨਤੀ ਕਰਨੀ ਸੀ। ਆਪਣਾ ਜਿਹੜਾ ਪੇਜ ਆ ਬਾਈ ਉਹ 18 ਸਤੰਬਰ ਤੋਂ ਬਾਅਦ ਚੱਲੂਗਾ, ਕਿਉਂਕਿ ਬਾਈ ਉਹਦੇ ਵਿੱਚ ਇੱਕ ਦੋ ਆਪਸ਼ਨ ਜਿਹੇ ਆਏ ਸੀ, ਮੈਥੋਂ ਨੱਪੇ ਗਏ, ਜਿਹਦੇ ਕਾਰਨ ਅਪਡੇਟ ਹੁੰਦਾ ਹੁੰਦਾ ਵੀਰੇ ਉਹ ਤਿੰਨਾਂ ਚਾਰਾਂ ਦਿਨਾਂ ਲਈ ਮਤਲਬ ਆਪਾਂ ਇਹ ਕਹਿ ਲਓ ਵੀ ਬੰਦ ਕਰਤਾ, ਕਿਸੇ ਨੂੰ ਸ਼ੋਅ ਨਹੀਂ ਹੁੰਦਾ, ਠੀਕ ਆ ਬਾਈ। ਸੋ ਸ਼ੇਅਰ ਵੀਰੇ ਜ਼ਰੂਰ ਕਰ ਦਿਓ, ਆਪਣੀ ਇਹ ਪੇਜ ਤੇ ਵੀ ਜਾਣਕਾਰੀ ਆਉਂਦੀ ਹੈ ਵੀਰੇ ਮੌਸਮ ਦੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।